ਸੂਚਨਾ ਪ੍ਰਾਪਤ ਹੋਈ ਹੁਣੇ ਹਜੇ ਦਸਾਲ ਸਿੰਘ ਰਾਮਗੜੀਆ ਹਾਲਾਂਕਿ ਕੋ ਫਾਇਰਿੰਗ ਹੋਈ ਹੈ ਉਸ ਸੰਬੰਧੀ ਕੋਈ ਵਿਕਤੀ ਇਨਜਰਡ ਹੋਏ ਨਹੀਂ ਮੈਂ ਹਸਤਾ ਲਾਇਆ ਇੱਥੇ ਉਹ ਗਿਆ ਸੰਬੰਧੀ ਕਾਰਵਾਈ ਕਰ ਰਹੇ ਆਪਾਂ ਤੇ ਕਿੰਨੇ ਲੋਕ ਜ਼ਖਮੀ ਕਰੀਬ 6 ਵਿਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਇ ਲੈ ਰਹੇ ਕੋਣ ਕੋਣ ਹੈ ਡਾਕਟਰ ਬੋ ਦੱਸੋ ਕਿ ਦੋ ਲੋਕ ਬ੍ਰੋਡਕਟ ਨਹੀਂ ਮੈਨੂੰ ਇਹ ਜਾਣਕਾਰੀ ਮਿਲ ਜੇ ਸਕੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਜੋ ਵੀ ਬੰਦ ਹੋ ਕਰਾਂਗੇ ਆਪਾਂ ਕੀ ਬਾਤ ਹੋਣਾ ਮੈਂ ਨਾਮ ਅਮਨਜੀਤ ਕੀ ਹੈ ਮੰਦਿਰ ਯਾਰ ਲਿਆ ਥਾ ਦੋ ਬਾਰ ਗਿਣਾ ਰਹੇ ਨੇ ਉਹਨੇ ਫਾਇਰਿੰਗ ਕੀਤੀ ਸਰ ਜੀ ਉਹ ਹੀ ਤੇਰਾ ਬੁਲਾਣਾ ਮਤਲਬ ਹੁਣ ਕੋਈ 10 ਤੋਂ 12 ਰਾਊਂਡ ਦਾ ਤੁੰਗਲਾ ਚੰਦਾਲੀ ਸ਼ੋਰੂਮ ਨਹੀਂ ਬੂਟਾ ਦਾ ਸ਼ੋਰੂਮ ਬੂਟਾ ਦਾ ਸ਼ੋਰੂਮ ਉਹਦੇ ਬਾਹਰ ਹਾਂਜੀ ਫਾਇਰਿੰਗ ਹੋਈ ਜੀ ਤੁਸੀਂ ਉੱਥੇ ਕੀ ਕਰਦੇ ਪਏ ਸੀ ਵੈਸੇ ਬੈਠੇ ਹਾਂਜੀ ਕਿੰਨੇ ਲੋਕਾਂ ਦੇ ਗੋਲੇ ਲੱਗੇ ਸਰ ਇਹ ਨਹੀਂ ਜੀ ਪਤਾ ਨਹੀਂ ਸਰ ਤੁਹਾਡੇ ਕਿਤੇ ਨਹੀਂ ਮੇਰੇ ਪਿਆਰ ਜਿੰਨੇ ਰੌਕ ਫਾਇਰ ਹੋ ਗਏ ਸਰ ਜਾਸ ਤੋਂ ਬਾਰਾ ਹੋ ਗਿਆ ਅਸੀਂ ਕਰਤੀ ਆਏ ਸੀ ਮੈਂ ਬੈਠੇ ਫਾਰੇ ਕਿੰਨਾ ਬੋਕਸੋ ਨੀ ਡਾਕਟਰ ਸਾਹਿਲ ਜੀ ਸਰ ਕਿੰਨੇ ਲੋਕ ਆਏ ਆ ਕੀ ਹੋਇਆ ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਆ ਵਿਦ ਅ ਲੈਜਿਸਟਰੀ ਆਫ ਗਨ ਸ਼ਾਟ ਜਿੱਚ ਟੋਟਲ ਸਾਡੇ ਕੋਲ देयर ਵਰ 6 ਪੇਸ਼ੈਂਟਸ ਤੇ ਜਿਹੜੇ ਉਹਨਾਂ ਚ ਦੋ ਜਨੇ ਆ ਉਹ ਸਾਡੇ ਕੋਲ ਬਰਾਡ ਡੈੱਟ ਸੀਗੇ ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮਾ ਜੀ ਹਾਂਜੀ ਇਹ ਜੋ ਗਨ ਸ਼ਾਟ ਦੇ ਜਿਹੜਾ ਹੋਇਆ ਇਨਸੀਡੈਂਟ ਉਹਨਾਂ ਦੇ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ ਬਾਕੀ ਅੰਡਰ ਅਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ ਫਿਲਹਾਲ ਤਾਂ ਅੰਡਰ ਅਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ ਫਿਰ ਵੇਟ ਐਂਡ ਵਾਚ ਹੈਗਾ ਬਸ ਕੀ ਨਾਤਰ ਅੰਮ੍ਰਿਤਪਾਲ ਕੀ ਹੋਇਆ ਕੀ ਅਸੀਂ ਬੈਠੇ ਜੀਗਾ ਬਾਹਰ ਕਿੱਥੇ ਚੰਦਾਲੇ ਜੀ ਬਸਾ ਸੰਜੀਵ ਸੇਠੀ ਅੱਛਾ ਕੀ ਹੋਇਆ ਕੀ ਅਸੀਂ ਬਾਹਰ ਲੁਕੇ ਹੀ ਸ਼ੌਪ ਦੇ ਬਾਹਰ ਤੇ ਅਸੀਂ ਆਪਸ ਵਿੱਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ ਕਹਿੰਦੇ ਦੋ ਮੁੰਡੇ ਆਏ ਉਹਨਾਂ ਨੇ ਮਗਰੋਂ ਆਂਦੇ ਆ 10 12 ਫਾਇਰ ਕੱਢੇ ਨੇ ਤੇ ਇੱਕ ਮੇਰੇ ਮਹਿਸੂਸ ਪਾਇ ਗਈ ਮੈਂ ਮੂਢਾਂ ਨੂੰ ਟਪੋਲੇ ਲੱਗ ਉਹਦੀ ਕਿ ਮੇਰੇ ਉੱਤੇ ਲੱਗ ਗਈ ਆ ਇਹ ਗੱਲ ਹੀ ਕੁੱਝ ਨਹੀਂ ਬੜਾ ਜੀ ਆਪਣੇ ਦੋ ਜਿਹੜੇ ਵੀਰ ਭਰਾ ਨੇ ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ ਉਹ ਐਸੋਲੇ ਅੰਬਸਰ ਰੈਫਰ ਕੀਤੇ ਗਏ ਨੇ ਮੋਢੇ ਛਕ ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਜੀ ਇਹ ਬਾਜੀ ਕਟੋ-ਕਟ 12-13 ਗੋਲੀਆਂ ਉਹਨਾਂ ਨੇ ਰੌਂਗ ਕੱਢੇ ਨੇ ਹਾਂ ਬਾਜੀ ਕੌਣ ਸੀ ਉਹ ਲੋਕ ਪਤਾ ਨਹੀਂ ਬਾਜੀ ਕੌਣ ਸੀ ਮੇਰੀ ਬੇਟੀ ਦੀ ਤੇ ਜਿੰਨਾ ਮੁੰਡਾ ਨੂੰ ਗੋਲੀਆਂ ਵੱਜੀਆਂ ਨੇ ਹਾਂਜੀ ਉਹ ਦੋਨੋਂ ਮੁੰਡੇ ਐਸੋਲੇ ਇੱਥੋਂ ਅੰਬਸਰ ਰੈਫਰ ਕੀਤੇ ਗਏ ਕਿੰਨੇ ਲੋਕਾਂ ਦੇ ਕੋਲ ਗੋਲੀਆਂ ਹਾਂਜੀ ਕਿੰਨੇ ਦਾ ਹੋ ਜੀ ਇੱਕ ਮੇਰੇ ਇੱਕ ਜਣੇ ਕੱਦ ਤਿੰਨ ਜਣੇ ਆਏਗੇ ਚਾਰ ਛੇ ਜਣੇ ਚੰਦਰ ਤੇ ਵੀ ਵਚੀ ਗਏ ਨਹੀਂ ਚੰਦਰ ਠੀਕ ਮਾਰਨ ਵਾਲੀ ਕਿਰਪਾ ਰੱਬ ਦੀ ਛੇ ਇਹ ਉਹ ਹੀ ਥ੍ਰੈਟ ਵਾਲੀ ਗੱਲ ਤੇ ਸਰ ਇਹਨਾਂ ਨੇ ਪੁੱਛਿਆ ਜੇ ਸਾਨੂੰ ਕਿ ਜੇ ਆਪਾਂ ਕਦੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਹੋਇਆ ਨਾ